ਮੈਨੂੰ ਮੇਰੀ ਇਮਾਨਦਾਰੀ ਦੀ ਤੇ ਗਰੀਬ ਗੁਰਬੇ ਦੇ ਹੱਕ 'ਚ ਖੜਨ ਦੀ ਸਜ਼ਾ ਦਿੱਤੀ ਗਈ ਹੈ।
ਰੌਲਾ ਮਿਸ਼ਨ ਤੇ ਕਮਿਸ਼ਨ ਦਾ।
ਅਸੀਂ ਇਹਨਾਂ ਨਲਾਇਕ ਲੋਕਾਂ ਦੇ ਨਾਲ ਨਹੀਂ ਰਲਣਾ ਚਾਹੁੰਦੇ, ਜਿਹੜੇ ਕਰਪਟ ਲੋਕਾਂ ਦੇ ਨਾਲ ਨਹੀਂ ਰਲਣਾ ਚਾਹੁੰਦੇ। ਜੇ ਤੁਹਾਨੂੰ ਲੱਗਦਾ ਵੀ ਅਸੀਂ ਕੁਝ ਚੰਗਾ ਕਰ ਰਹੇ, ਸਾਨੂੰ ਸ਼ਾਬਾਸ਼ ਇਹਦਾ ਘੱਟੋ ਘੱਟ ਦੇ ਦਿਓ।
ਜਦੋਂ ਸਾਰੇ ਇਹ ਨਾਕਾਮ ਹੋ ਗਏ, ਸਾਡੇ ਕਿਸੇ ਵੀ ਐਮਸੀ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਡਰੇ ਧਮਕਾਏ ਵੀ ਆ ਤਾਂ ਵੀ ਉਹਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਉਸ ਉਹਨਾਂ ਨੇ ਸੱਚ ਦਾ ਸਾਥ ਸਾਡੇ ਐਮਸੀ ਸਾਹਿਬਾਨਾਂ ਨੇ ਦਿੱਤਾ।
ਮੈਨੂੰ ਮੇਰੀ ਇਮਾਨਦਾਰੀ ਦੀ ਤੇ ਗਰੀਬ ਗੁਰਬੇ ਦੇ ਹੱਕ 'ਚ ਖੜਨ ਦੀ ਸਜ਼ਾ ਦਿੱਤੀ ਗਈ ਹੈ। ਹੋਇਆ ਕੀ ਜੀ, ਮੈਂ ਇੱਥੇ ਸ- ਪੰਜਾਬ ਗਵਰਨਮੈਂਟ ਨੇ ਜਿਹੜੇ ਕੰਟਰੈਕਟ ਬੇਸ ਤੇ ਸੀਗੇ ਸਾਡੇ ਮੁਲਾਜ਼ਮ, ਉਹਨਾਂ ਨੂੰ ਕਮੇਟੀ ਵੱਲੋਂ ਤਨਖਾਹ ਜਾਰੀ ਹੋਣੀ ਸੀਗੀ, ਉਹ ਪੱਕੇ ਕੀਤੇ ਸੀਗੇ। ਇਹਨਾਂ ਨੇ ਜੀ ਛੇ ਮਹੀਨੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਗਰੀਬਾਂ ਨੂੰ ਨਿਯੁਕਤੀ ਪੱਤਰ ਨਹੀਂ ਸੀ ਦੇ ਰਹੇ। ਚਲੋ, ਜਿਸ ਦਿਨ ਦੀ ਇਹ ਗੱਲ ਆ, ਜੋ ਇਹਨਾਂ ਨੇ ਵਕੂਆ ਬਣਾਇਆ ਵੀ ਇਸ ਦਿਨ ਇਹ ਆਹ ਇਹਨਾਂ ਦੇ ਪ੍ਰਧਾਨ ਨੇ ਆਪਣੇ ਪਦ ਦੀ ਦੁਰਵਰਤੋਂ ਕੀਤੀ ਆ, ਉਸ ਦਿਨ ਜੀ ਈਓ ਸਾਹਿਬ ਨੇ ਜਦੋਂ ਵਰਕਰ ਇਕੱਠੇ ਹੋ ਕੇ ਗਏ ਵੀ ਸਾਨੂੰ ਦਿਓ, ਪਹਿਲਾਂ ਉਹਨਾਂ ਨੇ ਐਮਐਲਏ ਨੇ ਜਾਂ ਕਿਸੇ ਨੇ ਰੱਖਿਆ ਹੋਇਆ ਸੀ ਪ੍ਰੋਗਰਾਮ, ਫਿਰ ਫਿਰ ਉਹਨਾਂ ਨੂੰ ਲਾਰਾ ਲਾਤਾ। ਜਦੋਂ ਇਕੱਠੇ ਹੋ ਕੇ ਈਓ ਸਾਹਿਬ ਕੋਲੇ ਗਏ, ਈਓ ਸਾਹਿਬ ਕਹਿੰਦੇ ਵੀ ਪ੍ਰਧਾਨ ਜੀ ਸਾਈਨ ਨਹੀਂ ਕਰਦੇ। ਉਹ ਬੰਦੇ ਮੇਰੇ ਕੋਲੇ ਇਕੱਠੇ ਹੋ ਕੇ ਆ ਗਏ, ਉਹ ਕਹਿੰਦੇ ਪ੍ਰਧਾਨ ਜੀ ਵੀ ਤੁਸੀਂ ਕਹਿੰਦੇ ਹੋ ਵੀ ਅਸੀਂ ਗਰੀਬਾਂ ਦੇ ਨਾਲ ਆ, ਵੀ ਤੁਸੀਂ ਸਾਈਨ ਨਹੀਂ ਕਰਦੇ। ਮੈਂ ਕਿਹਾ ਲਿਆਓ। ਮੈਂ ਉਹਨਾਂ ਨਾਲ ਲਿਜਾ ਕੇ ਮੈਂ ਈਓ ਸਾਹਿਬ ਕੋਲੇ ਗਿਆ, ਮੈਂ ਕਿਹਾ ਈਓ ਸਾਹਿਬ ਲਿਆਓ ਜਿਹੜੇ ਪੇਪਰ ਆ ਵੀ ਮੇਰੇ ਸਾਈਨ ਰਹਿੰਦੇ ਆ, ਵੀ ਜੇ ਮੇਰੇ ਸਾਈਨਾਂ ਕਰਕੇ ਇਹਨਾਂ ਦੀ ਨਿਯੁਕਤੀ ਰੁਕੀ ਹੈ, ਵੀ ਲਿਆਓ ਮੈਂ ਸਾਈਨ ਕਰ ਦਿੰਦਾ। ਚਲੋ ਜੀ, ਇੱਧਰ ਉੱਧਰ ਦੀਆਂ ਗੱਲਾਂ ਕਰਦੇ ਕਰਾਉਂਦੇ ਉਹਨਾਂ ਨੇ ਜੀ ਹੋ ਗਈ ਆਖਰ ਗੱਲ ਇਹ ਨਿਬੜੀ ਵੀ ਚਲੋ ਇਹਨਾਂ ਨੂੰ ਦੇ ਦਿੰਦੇ। ਉਹ ਜੀ ਇਹਨਾਂ ਨੇ ਇਕੱਠ ਕਰਕੇ ਸਾਈਨ ਕਰਨ ਲੱਗੇ ਸਾਢੇ ਚਾਰ ਪੌਣੇ ਪੰਜ ਵਜੇ, ਕਿਉਂਕਿ ਪੰਜਾਹ ਦੇ ਕਰੀਬ ਸਿਗਨੇਚਰ ਸਿਗਨੇਚਰ ਹੋਣੇ ਸੀ, ਮਤਲਬ ਹਰ ਇੱਕ ਨਿਯੁਕਤੀ ਪੱਤਰ ਦੇ ਪੰਜ ਪੰਜ ਬਣੇ ਹੋਏ ਸੀਗੇ, ਪੰਜ ਪੰਜ ਸਾਈਨ ਹੋਣੇ ਸੀ ਇੱਕ ਇੱਕ ਨਿਯੁਕਤੀ ਪੱਤਰ ਤੇ। ਉਹਦੇ ਲਈ ਟਾਈਮ ਲੱਗ ਗਿਆ, ਜਿਵੇਂ ਸੱਤ ਸਾਢੇ ਸੱਤ ਵੱਜ ਗਏ। ਈਓ ਸਾਹਿਬ ਕੋਲੇ ਬੈਠ ਕੇ, ਪ੍ਰੈਸ ਉੱਥੇ ਸੀਗੀ, ਪ੍ਰੈਸ ਵਾਲੇ ਸਾਹਿਬਾਨਾਂ ਨੇ ਉਹਨਾਂ ਨੂੰ ਪੁੱਛਿਆ, ਇਹਨਾਂ ਨੇ ਗੱਲ ਬਣਾ ਲਈ ਵੀ ਬੰਧਕ ਬਣਾਇਆ। ਪ੍ਰੈਸ ਨੇ ਪੁੱਛਿਆ ਈਓ ਸਾਹਿਬ ਨੂੰ ਵੀ ਕੀ ਤੁਹਾਨੂੰ ਜੀ ਬੰਧਕ ਬਣਾਇਆ? ਉਹ ਕਹਿੰਦੇ ਮਤਲਬ ਨਹੀਂ, ਵੀ ਸਾਨੂੰ ਤਾਂ ਬਾਹਰ ਬੰਦੇ ਬੈਠੇ ਆ, ਨਿਯੁਕਤੀ ਪੱਤਰ ਲੈਣ ਲਈ ਬੈਠੇ ਆ, ਵੀ ਸਾਨੂੰ ਡਿਸਟਰਬ ਨਾ ਕਰੋ, ਵੀ ਅਸੀਂ ਫਟਾਫਟ ਇਹਨਾਂ ਨੂੰ ਨਿਯੁਕਤੀ ਪੱਤਰ ਦੇਈਏ।
ਰੌਲਾ ਮਿਸ਼ਨ ਤੇ ਕਮਿਸ਼ਨ ਦਾ।
ਸਾਡੀ ਜਿਹੜੀ ਰਾਜਨੀਤੀ ਆ, ਸਾਨੂੰ ਜਿਹੜੀ ਰਾਜਨੀਤੀ ਸਾਡੇ ਰਗਾਂ 'ਚ ਸਿਖਾਈ ਗਈ ਆ, ਸਾਨੂੰ ਦੋਨਾਂ ਭਰਾਵਾਂ ਨੂੰ ਨਹੀਂ, ਉਹ 'ਚ ਸਾਡੇ ਨਾਲ ਦੇ ਸਾਥੀ ਵੀ ਆ, ਪੇਛੀ ਜੀ ਬੈਠੇ ਆ, ਲੋਟ ਸਾਹਿਬ ਬੈਠੇ ਆ, ਜੱਸੀ ਜੀ ਬੈਠੇ ਆ, ਸਾਡੇ ਮਾਨਯੋਗ ਐਮਐਲਏ ਸਾਹਿਬ ਬੈਠੇ ਆ। ਸਾਡੀਆਂ ਰਗਾਂ 'ਚ ਇਮਾਨਦਾਰੀ ਨਾਲ ਲੋਕਾਂ ਦੀ ਮਿਸ਼ਨ ਆ, ਸਾਡਾ ਭਾਵਨਾ ਕਿ ਸਾਨੂੰ ਮਿਸ਼ਨ ਦੇ ਤੌਰ ਤੇ ਅਸੀਂ ਰਾਜਨੀਤੀ ਕੀਤੀ ਆ ਔਰ ਕਰਨੀ ਆ। ਔਰ ਦੂਜੇ ਪਾਸੇ ਜਿਹੜੀ ਰਾਜਨੀਤੀ ਆ, ਉਹ ਕਮਿਸ਼ਨ ਦੀ ਰਾਜਨੀਤੀ ਆ। ਸਾਡਾ ਰੌਲਾ ਹੀ ਇੰਨਾ ਵੀ ਅਸੀਂ ਮਿਸ਼ਨ ਲਈ ਕੰਮ ਕਰ ਰਹੇ ਆ, ਉਹ ਲੋਕ ਕਮਿਸ਼ਨ ਲਈ ਕੰਮ ਕਰ ਰਹੇ ਆ। ਰਹੀ ਗੱਲ, ਮੈਂ ਤੁਹਾਨੂੰ ਸਾਰੀ ਬਰੀਫ ਦੱਸੂਗਾ ਵੀ ਹੁਣ ਤੱਕ ਸਾਡੀ ਕੀ ਕਾਰਗੁਜ਼ਾਰੀ ਆ, ਔਰ ਜੇ ਸਾਡੇ 'ਚ ਕੋਈ ਕਮੀ ਵੀ ਹੋਊਗੀ, ਸਾਨੂੰ ਕੋਈ ਬੰਦਾ ਸਾਡਾ ਤੁਹਾਡੇ ਰਾਹੀਂ ਜਾਂ ਸਾਡਾ ਕੋਈ ਨਾਗਰਿਕ ਸਾਨੂੰ ਕਹਿੰਦਾ ਵਾ, ਸ਼ਹਿਰ ਵਾਸੀ, ਵੀ ਤੁਸੀਂ ਇੱਥੇ ਭਾਈ ਸਾਹਿਬ ਤੁਹਾਡੇ ਤੋਂ ਆਹ ਗਲਤੀ ਹੋ ਗਈ, ਕੰਮ ਕਰਾਂਗੇ ਤਾਂ ਗਲਤੀ ਵੀ ਹੁੰਦੀ, ਅਸੀਂ ਉਹ 'ਚ ਉਸੇ ਵੇਲੇ ਸੁਧਾਰ ਕੀਤਾ ਔਰ ਗਾਂਹ ਵੀ ਕਰਾਂਗੇ। ਹੁਣ ਰਹਿ ਗਈ ਗੱਲ ਹਾਈ ਕੋਰਟ ਦੀ ਹੁਕਮਾਂ ਦੀ। ਪਿਛਲੇ ਦਿਨਾਂ 'ਚ ਅਖਬਾਰਾਂ ਜਦੋਂ ਇਹ ਐਪੀਸੋਡ ਚੱਲਿਆ, ਇਹ ਪ੍ਰਧਾਨਗੀ ਤੋਂ ਰੁਖਸਤ ਕਰਨ ਵਾਲਾ, ਉਦੋਂ ਕੁਝ ਅਖਬਾਰਾਂ 'ਚ ਇਹ ਖਬਰ ਗੁੰਮਰਾਹ ਕਰਕੇ ਅਖਬਾਰਾਂ ਵਾਲਿਆਂ ਤੋਂ ਲਵਾਈ ਗਈ, ਕਿਉਂਕਿ ਅਖਬਾਰਾਂ ਵਾਲੇ ਵਕੀਲ ਥੋੜਾ ਹੁੰਦੇ ਆ, ਉਹਨਾਂ ਨੂੰ ਉਹ ਜਿਹੜੇ ਤੱਥ ਪੇਸ਼ ਕਰਤੇ, ਉਹਨਾਂ ਨੇ ਉਹ ਤੱਥਾਂ ਦੇ ਆਧਾਰ ਤੇ ਖਬਰ ਛਾਪਤੀ। ਇਹਨਾਂ ਨੇ ਲਿਖਾਤਾ ਵੀ ਰਾਣੇ ਪ੍ਰਧਾਨ ਦੀ ਜਿਹੜੀ ਰਿਟ ਆ, ਉਹ ਹਾਈ ਕੋਰਟ ਨੇ ਖਾਰਜ ਕਰਤੀ। ਬਿਲਕੁਲ ਗਲਤ ਆ ਔਰ ਹਾਈ ਕੋਰਟ ਦੀ ਕੰਟੈਂਪਟ ਆਫ ਕੋਰਟ ਆ। ਹੁਣ ਤਾਂ ਨਹੀਂ ਅਸੀਂ ਕਾਰਵਾਈ ਕਰਨੀ। ਮੈਂ ਇਹਨਾਂ ਨੇ ਭਾਈ ਸਾਹਿਬ ਬੈਠੇ ਵੱਡੇ, ਉਹ ਵੀ ਜੋ ਤੁਸੀਂ ਬੈਠੇ ਹੋ, ਸਾਰਾ ਪਰਿਵਾਰ ਆਪਾਂ, ਜੇ ਕਿਸੇ ਅਖਬਾਰ 'ਚ ਲੱਗ ਲੱਗ ਵੀ ਗਈ, ਅਸੀਂ ਉਹਨਾਂ ਦੇ ਖਿਲਾਫ ਵੀ ਨਹੀਂ ਜਾਣਾ ਹਾਈ ਕੋਰਟ। ਲੇਕਿਨ ਗਾਂਹ ਨੂੰ ਮੈਂ ਪਹਿਲਾਂ ਤੁਹਾਨੂੰ ਇੱਕ ਗੱਲ ਭਰਾਵਾਂ ਨੂੰ ਬੇਨਤੀ ਆ, ਜਿਹੜੇ ਹਾਜ਼ਰ ਉਹ ਵੀ, ਦੂਸਰੇ ਮੇਰੇ ਸਾਥੀ ਵੀ ਮਾਨਯੋਗ, ਵੀ ਤੁਸੀਂ ਤੱਥਾਂ ਤੇ ਆਧਾਰਿਤ ਕੋਈ ਖਬਰ ਛਾਪੋ, ਤੱਥਾਂ ਦੀ ਘੋਖ ਕਰੋ, ਤੱਥਾਂ ਰਹਿਤ ਕੋਈ ਖਬਰ ਐਸੀ ਨਾ ਛਾਪੋ ਜਿਹਦੇ ਨਾਲ ਸਾਨੂੰ ਵੀ ਕੋਈ ਅਕਸ ਧੁੰਦਲਾ ਹੋਵੇ ਔਰ ਤੁਹਾਨੂੰ ਵੀ ਕੋਈ ਦਿੱਕਤ ਝੱਲਣੀ ਪਵੇ ਉਸ ਵਜ੍ਹਾ ਕਰਕੇ। ਹਾਈ ਕੋਰਟ ਨੇ ਉਹਦਾ ਨੋਟਿਸ ਕਰਤਾ, ਸਟੇਟ ਤੋਂ ਜਵਾਬ ਮੰਗ ਲਿਆ, ਲੇਕਿਨ ਬਦਕਿਸਮਤੀ ਨਾਲ ਵੀ ਉਹ ਇੱਕ ਬਰਨਾਲੇ ਦੇ ਪ੍ਰਧਾਨ ਨੂੰ ਲਾਹੁਣ ਦਾ ਵੀ ਕੇਸ ਉੱਥੇ ਲੰਬਿਤ ਆ। ਉਹ ਕੋਰਟ ਨੂੰ ਕਹਿ ਦਿੱਤਾ ਗਿਆ ਜੀ ਵੀ ਇਹ ਸਿਮਿਲਰ ਕੇਸ ਆ, ਬਰਨਾਲੇ ਦੇ ਨਾਲ ਦਾ ਹੀ ਆ। ਉਹਨਾਂ ਦੀ ਤਰੀਕ ਸੀ ਵੀਹ ਮਾਰਚ। ਉਹ ਜੱਜ ਸਾਹਿਬ ਨੇ ਕਹਿਤਾ ਵੀ ਇਹ ਜਿਹੜੇ ਇਕੱਠੇ ਦੋਨੇ ਕੇਸ ਡਿਸਾਈਡ ਅਸੀਂ ਵੀਹ ਮਾਰਚ ਨੂੰ ਸਰਕਾਰ ਤੋਂ ਜਵਾਬ ਮੰਗ ਲਿਆ ਵੀ ਤੁਸੀਂ ਇਹ ਗਲਤ ਐਕਟ ਕੀਤਾ, ਵੀ ਇਹਦਾ ਜਵਾਬ ਦਿਓ, ਤੇ ਨਾਲ ਦੀ ਨਾਲ ਵੀਹ ਤਰੀਕ ਨੂੰ ਬਰਨਾਲੇ ਦੇ ਨਾਲ ਆਪਣੀ ਅਗਲੀ ਪੇਸ਼ੀ ਰੱਖਤੀ। ਔਰ ਦੂਸਰੀ ਗੱਲ, ਅਹਿਮ ਗੱਲ, ਸੈਕਟਰੀ ਨੇ ਆਪਣੇ ਹੁਕਮਾਂ 'ਚ ਲਿਖਿਆ ਸੀ ਬਈ ਨਵੇਂ ਪ੍ਰਧਾਨ ਦੀ ਚੋਣ ਲਈ ਡੇਟ ਮੁਕੱਰਰ ਕੀਤੀ ਜਾਵੇ ਡੀਸੀ ਨੂੰ, ਲੇਕਿਨ ਹਾਈ ਕੋਰਟ ਨੇ ਉਸ ਗੱਲ ਨੂੰ ਸਟੇ ਕਰਤਾ ਬਈ ਅਗਲੇ ਹੁਕਮਾਂ ਤੱਕ, ਜਦੋਂ ਤੱਕ ਇਹਦਾ ਫੈਸਲਾ ਨਹੀਂ ਡਿਸਾਈਡ ਇਸ ਰਿਟ ਦਾ, ਅਠਾਈ ਹਜ਼ਾਰ ਛੇ ਸੌ ਅਠਾਹਠ ਨੰਬਰ ਰਿਟ ਦਾ ਨਹੀਂ ਹੋ ਸਕਦਾ ਵੀਹ ਮਾਰਚ ਤੱਕ, ਉਦੋਂ ਤੱਕ ਸਟੇਟਸ ਕੋ ਇਦਾਂ ਹੀ ਰਹੂਗਾ।
ਜੇ ਤੁਹਾਨੂੰ ਲੱਗਦਾ ਵੀ ਅਸੀਂ ਕੁਝ ਚੰਗਾ ਕਰ ਰਹੇ, ਸਾਨੂੰ ਸ਼ਾਬਾਸ਼ ਇਹਦਾ ਘੱਟੋ ਘੱਟ ਦੇ ਦਿਓ। ਮੈਂ ਇੱਥੇ ਕਹਿਣਾ ਚਾਹੂੰਗਾ ਇਮਾਨਦਾਰ ਸਰਕਾਰ ਨੂੰ ਵੀ ਸਾਡੇ ਦਲਿਤ ਭਾਈਚਾਰੇ ਨਾਲ ਕੀ ਵਿਤਕਰਾ ਤੁਹਾਡਾ। ਜਿਹੜਾ ਮਤਾ ਨੰਬਰ ਪੈਂਹਠ ਆ, ਇਹਦੇ ਵਿੱਚ ਤੁਹਾਨੂੰ ਆ ਇਹਦੀ ਕਾਪੀ ਵੀ ਦਿੱਤੀ ਆ ਔਰ ਇਹਨਾਂ ਕੌਂਸਲਰ ਸਾਹਿਬਾਨਾਂ ਦੇ ਸਾਈਨ ਦੇਖ ਲਓ ਜਿਹੜੇ ਅੱਜ ਆਮ ਆਦਮੀ ਪਾਰਟੀ ਨਾਲ ਖੜੇ ਨੇ, ਇਹਨਾਂ ਨੇ ਸਾਡੇ ਕੰਮ ਰੁਕਾਏ ਆ।
ਮੈਂ ਆਪਦੇ ਗਾਂਧੀ ਨਗਰ ਮਹੱਲੇ ਲਈ, ਮੇਰਾ ਵਾਰਡ ਨੰਬਰ ਦਸ ਲਈ ਜਿੰਨੇ ਕੰਮ ਪਏ ਆ, ਇਹਦੀ ਕਾਪੀ ਪਈ ਆ ਆ ਸਰਕਾਰੀ ਆ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨਾ ਪੈਸਾ ਪਾਸ ਕਰਾਇਆ। ਉਹ ਜਾ ਕੇ ਹਰ ਇੱਕ ਬੰਦੇ ਨੂੰ ਪਤਾ ਵੀ ਹਰ ਇੱਕ ਇਨਸਾਨ ਉੱਥੋਂ ਦੇ ਕੌਂਸਲਰਾਂ ਨੂੰ ਜਾਂ ਨਗਰ ਕੌਂਸਲ ਪ੍ਰਧਾਨਾਂ ਨੂੰ ਹਮੇਸ਼ਾ ਇਹ ਲਾਹਨਤਾਂ ਪਾਉਂਦਾ ਰਿਹਾ ਵੀ ਉਹ ਮਹੱਲੇ ਦੇ ਹਾਲਾਤ ਦੇਖੋ, ਗਰੀਬ ਜਨਤਾ ਦੇ ਹਾਲਾਤ ਦੇਖੋ। ਜੇ ਮੇਸ਼ੀ ਨੇ ਉੱਠ ਕੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ ਉੱਥੇ ਕੰਮ ਪਾਸ ਕਰਾਏ ਸੀ, ਮੇਰੇ ਕੰਮ ਰੋਕ ਦਿੱਤੇ ਗਏ, ਜਦ ਕਿ ਲਿਖਿਆ ਇਹਨਾਂ ਨੇ ਸ਼ਿਕਾਇਤ ਕੀਤੀ ਵੀ ਇਹ ਕੰਮ ਹੋਣ ਵਾਲੇ ਨਹੀਂ ਸੀ। ਮੈਂ ਚਾਹੂੰਗਾ ਵੀ ਭਾਈ ਸਾਹਿਬ ਉੱਥੇ ਜਾ ਕੇ ਦੇਖਣ ਤਾਂ ਸਹੀ ਵੀ ਇਹ ਕੰਮ ਹੋਣ ਵਾਲੇ ਨਹੀਂ। ਮੇਰਾ ਇਹ ਦਰਦ ਆ ਇਸ ਚੀਜ਼ ਪ੍ਰਤੀ ਵੀ ਸਾਡੇ ਲੋਕਾਂ ਦੇ ਕੰਮ ਕਿਉਂ ਨਹੀਂ ਹੋਣ ਦਿੱਤੇ ਜਾ ਰਹੇ। ਮੈਂ ਲੋਕਾਂ ਨੂੰ ਇਹ ਜ਼ਰੂਰ ਕਹਾਂ ਵੀ ਦੇਖੋ, ਜਿਹੜੀ ਵੀਰੇ ਨੇ ਗੱਲ ਕਹੀ ਆ ਕੁਲਦੀਪ ਨਈਅਰ ਜੀ ਦੀ ਲਿਖੀ ਵੀ ਭਗਤ ਸਿੰਘ ਪੈਦਾ ਹੋਵੇ ਵੀ ਕਿਸੇ ਦੇ, ਜੇ ਕਹਿ ਲਓ ਅਸੀਂ ਇਹ ਵੀ ਸੋਚ ਰੱਖਦੇ ਹਾਂ ਵੀ ਚਲੋ ਕਿਸੇ ਦੇ ਹੋਇਆ, ਘੱਟੋ ਘੱਟ ਸਾਨੂੰ ਸ਼ਾਬਾਸ਼ ਤਾਂ ਦਿਓ ਵੀ ਅਸੀਂ ਉਹਦੇ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜ ਰਹੇ ਹਾਂ। ਘਰੇ ਬੈਠਿਆਂ ਤੇ ਸਾਡੇ ਤੇ ਪਰਚੇ ਹੋ ਗਏ। ਇਹ ਲੜਾਈ ਕਿਹਦੀ? ਅਸੀਂ ਜਨਤਾ ਦੀ ਲੜ ਰਹੇ ਹਾਂ, ਜਨਤਾ ਦੇ ਚੁਣੇ ਹੋਏ ਨੁਮਾਇੰਦੇ ਆ। ਸਾਡਾ ਲਾ ਲਓ ਝਾਂਸੀ ਰਾਣੀ ਚੌਂਕ ਰੁਕ ਜਾਂਦਾ ਤਾਂ ਸਾਡਾ ਕੀ ਜਾਂਦਾ ਬਈ, ਅਸੀਂ ਆਪਦੇ ਘਰੇ ਬੈਠੇ ਹਾਂ ਕਿਉਂਕਿ ਇਹ ਸਰਕਾਰੀ ਪ੍ਰਾਪਰਟੀ ਆ। ਅਸੀਂ ਇਸ ਲਈ ਲੜ ਰਹੇ ਹਾਂ ਲੋਕਾਂ ਲਈ। ਜੇ ਕੋਈ ਨਰਕ ਦੇ ਵਿੱਚ ਬੈਠਾ, ਜਿਵੇਂ ਦੂਸਰੇ ਐਮਸੀ ਗਾਲਾਂ ਖਾ ਕੇ ਟਿਕ ਕੇ ਬਹਿੰਦੇ ਰਹੇ ਆ ਵੀ ਦੂਸਰੀ ਵਾਰ ਤੁਸੀਂ ਹਰਾ ਦਿੰਦੇ, ਤੀਜੀ ਵਾਰ ਨੂੰ ਭੁੱਲ ਜਾਂਦੇ, ਜੇ ਅਸੀਂ ਵੀ ਇਹ ਸੋਚ ਰੱਖ ਲਈਏ ਤਾਂ ਅਸੀਂ ਵੀ ਟਿਕ ਕੇ ਬਹਿ ਜਾਈਏ। ਪਰ ਅਸੀਂ ਇਹ ਪਰਚੇ ਜੋ ਇਹ ਚੱਲ ਰਹੇ ਆ ਤਾਂ ਅਸੀਂ ਲੋਕਾਂ ਲਈ ਚੱਲ ਰਹੇ ਆ, ਅਸੀਂ ਤੁਹਾਡੀ ਆਵਾਜ਼ ਬਣ ਕੇ ਖੜੇ ਹੋਏ ਆ। ਅਸੀਂ ਇਹਨਾਂ ਨਲਾਇਕ ਲੋਕਾਂ ਦੇ ਨਾਲ ਨਹੀਂ ਰਲਣਾ ਚਾਹੁੰਦੇ, ਜਿਹੜੇ ਕਰਪਟ ਲੋਕਾਂ ਦੇ ਨਾਲ ਨਹੀਂ ਰਲਣਾ ਚਾਹੁੰਦੇ। ਸਾਰਿਆਂ ਨੂੰ ਪਤਾ ਜਿਹੜੇ ਪੁਰਾਣੇ ਕੌਂਸਲਰ ਨੇ ਆ, ਸਾਡੇ ਨਵਿਆਂ ਨੂੰ ਛੱਡ ਕੇ ਪੁਰਾਣੇ ਕੌਂਸਲਰ ਤਕਰੀਬਨ ਹੀ ਸਾਰੇ ਠੇਕੇਦਾਰ ਆ। ਕਿਹਨੂੰ ਨਹੀਂ ਪਤਾ ਸ਼ਹਿਰ ਵਾਸੀ ਨੂੰ? ਹੁਣ ਠੇਕੇਦਾਰ ਲੋਕ ਆ, ਉਹ ਪਤਾ ਹੀ ਆ ਤੁਹਾਨੂੰ ਵੀ ਉਹ ਠੇਕੇਦਾਰੀ ਚਾਹੁੰਦੇ ਨੇ, ਹਰ ਪਾਸਿਓਂ ਕਮਿਸ਼ਨ ਚਾਹੁੰਦੇ ਨੇ ਵੀ ਸਾਨੂੰ ਪੈਸਾ ਬਣੇ। ਅਸੀਂ ਉਹ ਚੀਜ਼ 'ਚ ਉਹਨਾਂ ਨੂੰ ਪੈਣ ਨਹੀਂ ਦੇ ਰਹੇ, ਕਿਉਂਕਿ ਅਸੀਂ ਚਾਹੁੰਦੇ ਆ ਪੰਜੀ ਪੰਜੀ ਜੋ ਲੋਕਾਂ ਦੇ ਟੈਕਸਾਂ ਦੀ ਪੰਜੀ ਪੰਜੀ ਆ, ਤੁਹਾਡਾ ਪੈਸਾ ਤੁਹਾਡੇ ਤੇ ਸਹੀ ਤਰੀਕੇ ਨਾਲ ਲੱਗੇ। ਸਾਡੀ ਬਸ ਇਹੀ ਲੜਾਈ ਆ ਤੇ ਔਰ ਇਹ ਲੜਾਈ ਦੀ ਸਜ਼ਾ ਜਿਹੜੀ ਸਾਨੂੰ ਇਹ ਮਿਲ ਰਹੀ ਆ।
ਕਾਂਗਰਸ ਦੇ ਐਮਸੀ ਜਿਹੜੇ ਚੁਣੇ ਹੋਏ ਆ, ਜਿਨ੍ਹਾਂ ਦੇ ਵਿੱਚ ਪ੍ਰਧਾਨ ਜੀ ਰਾਣਾ ਜੀ ਆ, ਰਾਜੂ ਜੀ ਆ, ਮੇਸ਼ੀ ਜੀ ਆ, ਹਿਮਾਂਸ਼ੂ ਜੀ ਚਲੇ ਗਏ ਹੁਣੇ, ਉਹਨਾਂ ਨੂੰ ਕੰਮ ਸੀ, ਪ੍ਰਧਾਨ ਜੀ ਬੈਠੇ ਆ, ਬਾਕੀ ਮੇਰੇ ਭਰਾ ਬੈਠੇ ਆ। ਉਹਨਾਂ ਦੇ ਉੱਤੇ ਪਹਿਲਾਂ ਸਰਕਾਰ ਦਾ ਦਬਾਅ ਪਾਉਂਦੇ ਹੋਏ ਕਦੇ ਝੂਠੇ ਪਰਚੇ ਕਰਾਏ, ਕਦੇ ਕਿਸੇ ਦੇ ਉੱਤੇ ਰੇਡਾਂ ਪਵਾਈਆਂ ਐਮਸੀ ਸਾਹਿਬਾਨਾਂ ਤੇ ਸਾਡਿਆਂ ਤੇ, ਤਾਂ ਕਿ ਉਹ ਜਿਹੜੀ ਸਾਡੀ ਪ੍ਰਧਾਨਗੀ ਆ ਕਾਂਗਰਸ ਦੀ ਨਗਰ ਕੌਂਸਲ ਦੇ ਉੱਤੇ ਜਿਹੜਾ ਕਬਜ਼ਾ ਸੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੋੜਿਆ ਜਾ ਸਕੇ। ਪਰ ਮੈਂ ਸ਼ੁਕਰਗੁਜ਼ਾਰ ਹਾਂ ਇੱਥੋਂ ਦੇ ਇਮਾਨਦਾਰ ਪ੍ਰਧਾਨ, ਨਾਲ ਹੀ ਜਿਨ੍ਹਾਂ ਨੇ ਸਾਡੇ ਕੌਂਸਲਰ ਸਾਹਿਬਾਨ ਜਿਹੜੇ ਇਮਾਨਦਾਰੀ ਦਾ ਸਬੂਤ ਦਿੰਦੇ ਹੋਏ ਨਾ ਵਿਕੇ, ਨਾ ਰੁਕੇ, ਨਾ ਦਬੇ, ਜਿਨ੍ਹਾਂ ਨੇ ਠੋਕ ਕੇ ਸਾਡੇ ਭਰਾ ਮੇਰੇ ਰਾਣਾ ਜੀ ਦਾ, ਪ੍ਰਧਾਨ ਜੀ ਦਾ ਸਾਥ ਦਿੱਤਾ, ਜਿਹਦੀ ਬਦੌਲਤ ਇਹਨਾਂ ਦੀਆਂ ਜਿਹੜੀਆਂ ਨਾਕਾਮ ਕੋਸ਼ਿਸ਼ਾਂ, ਜਿਹੜੀਆਂ ਕੋਝੀਆਂ ਕੋਸ਼ਿਸ਼ਾਂ ਜਿਹੜੀਆਂ ਅਸਫਲ ਰਹੀਆਂ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹ ਜੀ ਸਰਕਾਰ ਦੇ ਵਿੱਚ ਜਿਹੜੇ ਆਪ ਕਰਪਟ ਹੋਣ ਤੇ ਉਹਨਾਂ ਨੇ ਕੀਤਾ ਕੀ ਆ, ਸਤਿੰਦਰਪਾਲ ਸਿੰਘ ਰਾਣਾ ਜਿਹੜੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹਨਾਂ ਨੇ ਕਾਨੂੰਨੀ ਕਾਰਵਾਈ ਦਾ ਨੁਕਤਾ ਇੱਕ ਲੈ ਕੇ, ਜਦੋਂ ਸਾਰੇ ਇਹ ਨਾਕਾਮ ਹੋ ਗਏ, ਸਾਡੇ ਕਿਸੇ ਵੀ ਐਮਸੀ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਡਰੇ ਧਮਕਾਏ ਵੀ ਆ ਤਾਂ ਵੀ ਉਹਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਉਸ ਉਹਨਾਂ ਨੇ ਸੱਚ ਦਾ ਸਾਥ ਸਾਡੇ ਐਮਸੀ ਸਾਹਿਬਾਨਾਂ ਨੇ ਦਿੱਤਾ, ਪਰ ਇੱਕ ਕਾਨੂੰਨੀ ਨੁਕਤੇ ਦੇ ਉੱਤੇ ਉਹਨਾਂ ਨੇ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਲੋਕਲ ਬਾਡੀ ਕੰਨੀਓ ਇੱਕ ਫਰਮਾਨ ਜਾਰੀ ਹੋਇਆ, ਜਿਹਦੇ ਵਿੱਚ ਸਾਡੇ ਪ੍ਰਧਾਨ ਜੀਆਂ ਨੂੰ ਫਾਰਗ ਕੀਤਾ ਗਿਆ। ਨਾ ਡਿਸਮਿਸ, ਕਈ ਕਹਿ ਰਿਹਾ ਜੀ ਡਿਸਮਿਸ ਕਰਤਾ, ਡਿਸਮਿਸ ਬਰਤਰਫ ਹੁੰਦਾ ਜਿਹਦਾ ਖਤਮ ਹੁੰਦਾ ਜਿਹਦਾ ਉਹਦਾ।